ਆਪਣਾ buta gulamiwala ਅੱਜ ਪੇਸ਼ ਹੈ ਇੱਕ ਸਾਉਣ ਮਹੀਨੇ ਤੇ ਕਵਿਤਾ। ਉਹ ਲਿਖਿਆ ਜੀ, ਆਇਆ ਮਹੀਨਾ ਸਾਉਣ ਦਾ, ਬਈ ਆਇਆ ਮਹੀਨਾ ਸਾਉਣ ਦਾ, ਪਿੱਪਲੀ ਪੀਂਘਾਂ ਪਾਉਣ ਦਾ, ਆਇਆ ਮਹੀਨਾ ਸਾਉਣ ਦਾ। ਸਹੁਰਿਓਂ ਕੁੜੀਆਂ ਪੇਕੇ ਆਈਆਂ, ਮੋਹ ਮੁਹੱਬਤਾਂ ਦਿਲ ਵਿੱਚ ਛਾਈਆਂ, ਇੱਕ ਦੂਜੀ ਨੂੰ ਦੇਣ ਵਧਾਈਆਂ, ਰਲ ਮਿਲ ਤਰਿੰਜਣ ਲਾਉਣ ਦਾ, ਆਇਆ ਮਹੀਨਾ ਸਾਉਣ ਦਾ, ਬਈ ਆਇਆ ਮਹੀਨਾ ਸਾਉਣ ਦਾ। ਪੈਲਾਂ ਪਾਉਂਦੇ ਮੋਰ ਨੱਚਦੇ, ਨੰਗ ਧੜੰਗੇ ਬਾਲ ਨੱਠਦੇ, ਬੁੱਲ੍ਹਾਂ ਉੱਤੇ ਬੋਲ ਸੱਚ ਦੇ, ਚਾਅ ਮੀਂਹ ਦੇ ਵਿੱਚ ਨਹਾਉਣ ਦਾ, ਆਇਆ ਮਹੀਨਾ ਸਾਉਣ ਦਾ, ਬਈ ਆਇਆ ਮਹੀਨਾ ਸਾਉਣ ਦਾ। ਵਿੱਚ ਪਿੜਾਂ ਦੇ ਪੈਂਦੇ ਗਿੱਧੇ, ਮੋਹ ਮੁਹੱਬਤਾਂ ਨਾਲ ਨੇ ਭਿੱਜੇ, ਚੁੱਲ੍ਹਿਆਂ ਉੱਤੇ ਖੀਰ ਪਈ ਰਿੱਝੇ, ਨਾਲ ਪੂੜੇ ਪਕਾਉਣ ਦਾ, ਆਇਆ ਮਹੀਨਾ ਸਾਉਣ ਦਾ, ਬਈ ਆਇਆ ਮਹੀਨਾ ਸਾਉਣ ਦਾ। ਨਿੱਕੀਆਂ ਨਿੱਕੀਆਂ ਪੈਣ ਫੁਹਾਰਾਂ, ਨਿੱਕੀਆਂ ਨਿੱਕੀਆਂ ਪੈਣ ਫੁਹਾਰਾਂ, ਹਰ ਪਾਸੇ ਖਿੜੀਆਂ ਗੁਲਜ਼ਾਰਾਂ, ਡੱਡੂ ਵੀ ਨੇ ਲਾਉਂਦੇ ਟਾਹਰਾਂ, ਰਲ ਕੇ ਖੁਸ਼ੀ ਮਨਾਉਣ ਦਾ, ਆਇਆ ਮਹੀਨਾ ਸਾਉਣ ਦਾ, ਬਈ ਆਇਆ ਮਹੀਨਾ ਸਾਉਣ ਦਾ। ਬੂਟਾ ਕੁਦਰਤ ਦੇ ਬਲਿਹਾਰੇ, ਬੂਟਾ ਕੁਦਰਤ ਦੇ ਬਲਿਹਾਰੇ, ਜਿਸ ਨੇ ਸਾਜੇ ਮੌਸਮ ਸਾਰੇ, ਗੁਰਬਾਣੀ ਦਾ ਸੰਦੇਸ਼ ਪੁਕਾਰੇ, ਦਿਲ ਦੇ ਵਿੱਚ ਵਸਾਉਣ ਦਾ, ਆਇਆ ਮਹੀਨਾ ਸਾਉਣ ਦਾ, ਬਈ ਆਇਆ ਮਹੀਨਾ ਸਾਉਣ ਦਾ। ਪਿੱਪਲੀ ਪੀਂਘਾਂ ਪਾਉਣ ਦਾ, ਆਇਆ ਮਹੀਨਾ ਸਾਉਣ ਦਾ, ਬਈ ਆਇਆ ਮਹੀਨਾ ਸਾਉਣ ਦਾ।